ਤੇ ਪੰਥ ਨੂੰ ਮੋਰਚਾ ਲਾ ਕੇ ਪੰਜਾਬ ਸਰਕਾਰ ਤੇ ਪੰਥਕ ਜਥੇਬੰਦੀਆਂ ਨੇ ਦਬਾਅ ਬਣਾ ਕੇ ਦੋਸ਼ੀਆਂ ਵਿਰੁੱਧ ਮਾਮਲਾ ਦਰਜ ਕਰਵਾਉਣਾ ਪਿਆ। ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਰਾਮਪੁਰ ਖੇੜੇ ਵਾਲਿਆਂ ਨੂੰ ਇਸ ਮਸਲੇ ਦੇ ਤੁਰੰਤ, ਤਾਂ ਜੋ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਜਾਂਚ ਨੂੰ ਪ੍ਰਭਾਵਿਤ ਨਾ ਕਰ ਸਕੇ। ਇਹ ਪਾਵਨ ਸਰੂਪ ਕਿਸ ਹਾਲਤ ਵਿੱਚ ਕਿੱਥੇ ਪਏ ਹਨ, ਕਿਸੇ ਨੂੰ ਕੋਈ ਪਤਾ ਨਹੀਂ। ਪੈਸੇ ਤਾਂ ਕੋਈ ਵੀ ਗੁਰੂ ਕਾ ਸਿੱਖ ਗੁਰੂ ਕੀ ਗੋਲਕ ਵਿੱਚ ਜਮ੍ਹਾਂ ਕਰਵਾ ਸਕਦਾ ਹੈ। ਮੁੱਦਾ ਇਹ ਹੈ ਕਿ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਖੁਦ ਹੀ ਚੋਰ ਤੇ ਜੱਜ ਬਣਨ ਨੂੰ ਫਿਰਦੀ ਹੈ। ਫਿਰ ਕੌਮ ਤੇ ਇਸ ਦੇ ਆਕਾ ਦੀ ਲੀਡਰਸ਼ਿਪ ਵਕਤ ਵਹਾ ਐਕਸਪਾਇਰੀ ਹੋ ਕੇ ਆਈ ਸੀ ਨਹੀਂ, ਸਗੋਂ ਮਾਣਯੋਗ ਅਦਾਲਤ ਨੇ ਤਾਂ ਮੌਜੂਦਾ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਨੂੰ ਆਰਜ਼ੀ ਪ੍ਰਬੰਧ ਦੇਖਣ ਲਈ ਕਿਹਾ ਸੀ। ਸਰੂਪਾਂ ਦੇ ਮੁੱਦੇ ਤੇ ਲਗਾਤਾਰ ਬਾਦਲਾਂ ਤੇ ਸ਼੍ਰੋਮਣੀ ਕਮੇਟੀ ਦੇ ਉਸ ਸਮੇਂ ਦੇ ਕਿਹਾ ਸੀ ਵੀ ਤੁਸੀਂ ਸਾਡੀ ਸ਼ਮੂਲੀਅਤ ਨਾਲ ਹੀ ਗਿਣ ਲਿਓ, ਕਿਉਂਕਿ ਅਸੀਂ ਸਾਰੇ ਇਕੱਠੇ ਹੀ ਸੱਜਣ ਰਹਿੰਦੇ ਹਾਂ, ਸਾਰੇ ਤੇ ਇਕੱਠੇ ਹੀ ਚੱਲਦੇ ਹਾਂ।
ਅੱਜ ਦੀ ਗੱਲ ਕਰੋ।
ਤੇ ਮੈਂ ਹੁਣ ਤੁਹਾਡੇ ਨਾਲ ਜਿਹੜੀ ਅੱਜ ਦੀ ਗੱਲ ਕਰਨ ਲੱਗਾ, ਉਹ ਹੈ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ 300 ਪਾਵਨ ਸਰੂਪਾਂ ਦਾ ਮਾਮਲਾ। 328 ਸਰੂਪਾਂ ਦਾ, ਪਾਵਨ ਸਰੂਪਾਂ ਦਾ ਮਾਮਲਾ ਜਿਹੜਾ ਹੈ, ਸ਼੍ਰੋਮਣੀ ਕਮੇਟੀ ਦਾ ਅੰਦਰੂਨੀ ਮਾਮਲਾ ਨਹੀਂ, ਸਗੋਂ ਇਹ ਸਮੁੱਚੇ ਪੰਥ ਦੀਆਂ ਭਾਵਨਾ ਨਾਲ ਜੁੜਿਆ ਹੋਇਆ ਮਸਲਾ ਹੈ। ਪੰਥ ਦੀ ਨਵੀਂ ਲੀਡਰਸ਼ਿਪ ਚੁਣਨ ਲਈ ਕੇਂਦਰ ਸਰਕਾਰ ਸ਼੍ਰੋਮਣੀ ਕਮੇਟੀ ਚੋਣਾਂ ਕਰਵਾਏ। ਅੱਜ ਇੱਥੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਪੰਥਕ ਆਗੂਆਂ ਨੇ ਕਿਹਾ ਕਿ 328 ਪਾਵਨ ਸਰੂਪਾਂ ਦੇ ਮਸਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਘੇਰਦਿਆਂ ਕਿਹਾ ਕਿ 328 ਪਾਵਨ ਸਰੂਪਾਂ ਸ਼੍ਰੋਮਣੀ ਕਮੇਟੀ ਦਾ ਅੰਦਰੂਨੀ ਮਾਮਲਾ ਨਹੀਂ, ਇਹ ਪੰਥ ਦਾ ਕੌਮੀ ਮਸਲਾ ਹੈ। 328 ਸਰੂਪਾਂ ਦਾ ਮਾਮਲਾ ਕਿਸੇ ਦਾ ਨਿੱਜੀ ਨਹੀਂ, ਨਾ ਕਿਸੇ ਪਰਿਵਾਰ ਦਾ, ਨਾ ਕਿਸੇ ਪਾਰਟੀ ਦਾ ਤੇ ਨਾ ਕਿਸੇ ਜਥੇਬੰਦੀ ਦਾ ਮਾਮਲਾ ਹੈ। ਇਹ ਮਾਮਲਾ ਸਮੁੱਚੇ ਖਾਲਸਾ ਪੰਥ ਨਾਲ ਸੰਬੰਧਿਤ ਹੈ। ਦੁਨੀਆ ਦੇ ਕਿਸੇ ਵੀ ਕੋਨੇ ਵਿੱਚ ਵਸਦਾ ਸਿੱਖ ਜਾਂ ਇਸ ਤੋਂ ਵੱਧ ਕੇ ਜਿਹੜੇ ਹੋਰ ਵੀ ਧਰਮਾਂ ਦੇ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆਸਥਾ ਰੱਖਦੇ ਹਨ, ਸਭ ਦੇ ਮਨ ਤੇ ਦਿਲਾਂ ਨਾਲ ਜੁੜਿਆ ਹੋਇਆ ਮਾਮਲਾ ਹੈ, ਜਿਸ ਨੇ ਹਰ ਇੱਕ ਦੇ ਮਨ ਨੂੰ ਠੇਸ ਪਹੁੰਚਾਈ ਹੈ। ਇਹ ਵੱਡੀ ਗਿਣਤੀ ਵਿੱਚ 328 ਪਾਵਨ ਸਰੂਪਾਂ ਦਾ ਮਾਮਲਾ ਉਹ ਕਿੱਥੇ ਗਾਇਬ ਹੋ ਗਏ? ਇਸੇ ਲਈ ਸਮੇਂ-ਸਮੇਂ ਪੰਥਕ ਜਥੇਬੰਦੀਆਂ, ਸਤਿਕਾਰ ਕਮੇਟੀਆਂ, ਪੰਥ ਦੀਆਂ ਧਾਰਮਿਕ ਸ਼ਖਸੀਅਤਾਂ, ਰਾਗੀ ਸਿੰਘਾਂ, ਕਿਸਾਨ ਜਥੇਬੰਦੀਆਂ ਸ਼੍ਰੋਮਣੀ ਕਮੇਟੀ ਤੋਂ ਇਨਸਾਫ ਮੰਗਦੀਆਂ ਆ ਰਹੀਆਂ ਹਨ, ਪਰ ਸ਼੍ਰੋਮਣੀ ਕਮੇਟੀ ਵੱਲੋਂ ਇਨਸਾਫ ਦੇਣ ਦੀ ਬਜਾਏ ਇਨਸਾਫ ਮੰਗ ਰਹੇ ਆਗੂਆਂ ਦੀ ਛੱਲੀ ਕੁੱਟ ਕਰਕੇ ਲੱਤਾਂ ਬਾਹਾਂ ਵੀ ਤੋੜ ਦਿੱਤੀਆਂ ਗਈਆਂ।
ਅਖੀਰ ਵਿੱਚ ਮਾਮਲੇ ਤੇ ਪੰਥ ਨੂੰ ਮੋਰਚਾ ਲਾ ਕੇ ਪੰਜਾਬ ਸਰਕਾਰ ਤੇ ਪੰਥਕ ਜਥੇਬੰਦੀਆਂ ਨੇ ਦਬਾਅ ਬਣਾ ਕੇ ਦੋਸ਼ੀਆਂ ਵਿਰੁੱਧ ਮਾਮਲਾ ਦਰਜ ਕਰਵਾਉਣਾ ਪਿਆ। ਦੋਸ਼ੀਆਂ ਵਿਰੁੱਧ ਕੇਸ ਦਰਜ ਕਰਵਾਉਣ ਵਿੱਚ ਅਹਿਮ ਭੂਮਿਕਾ ਨਿਭਾਉਣ ਵਾਲੇ ਬਾਬਾ ਸਰਬਜੋਤ ਸਿੰਘ ਬੇਦੀ, ਬਾਬਾ ਸੇਵਾ ਸਿੰਘ ਰਾਮਪੁਰ ਖੇੜੇ ਵਾਲਿਆਂ ਨੂੰ ਇਸ ਮਸਲੇ ਤੇ ਤੁਰੰਤ ਮੀਟਿੰਗ ਬੁਲਾਉਣੀ ਚਾਹੀਦੀ ਹੈ, ਤਾਂ ਜੋ ਪੰਜਾਬ ਸਰਕਾਰ ਤੇ ਸ਼੍ਰੋਮਣੀ ਕਮੇਟੀ ਜਾਂਚ ਨੂੰ ਪ੍ਰਭਾਵਿਤ ਨਾ ਕਰ ਸਕੇ। ਅੱਜ 328 ਪਾਵਨ ਸਰੂਪ ਕਿਸ ਹਾਲਤ ਵਿੱਚ ਕਿੱਥੇ ਪਏ ਹਨ, ਕਿਸੇ ਨੂੰ ਕੋਈ ਪਤਾ ਨਹੀਂ। ਇਹ ਪੈਸਿਆਂ ਦਾ ਮਾਮਲਾ ਨਹੀਂ। ਪੈਸੇ ਤਾਂ ਕੋਈ ਵੀ ਗੁਰੂ ਕਾ ਸਿੱਖ ਗੁਰੂ ਕੀ ਗੋਲਕ ਵਿੱਚ ਜਮ੍ਹਾਂ ਕਰਵਾ ਸਕਦਾ ਹੈ। ਮੁੱਦਾ ਇਹ ਹੈ ਕਿ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਖੁਦ ਹੀ ਚੋਰ ਤੇ ਦੋਸ਼ੀ ਹੈ ਤੇ ਹੁਣ ਆਪੇ ਹੀ ਵਕੀਲ ਤੇ ਜੱਜ ਬਣਨ ਨੂੰ ਫਿਰਦੀ ਹੈ। ਫਿਰ ਕੌਮ ਨੂੰ ਇਨਸਾਫ ਕਿੱਥੋਂ ਮਿਲੇਗਾ? ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਤੇ ਇਸ ਦੇ ਆਕਾ ਦੀ ਲੀਡਰਸ਼ਿਪ ਵਕਤ ਵਹਾ ਐਕਸਪਾਇਰੀ ਹੋ ਕੇ ICU ਵਿੱਚ ਦਾਖਲ ਹੋ ਚੁੱਕੀ ਹੈ। ਇਸ ਨੂੰ ਖਾਲਸਾ ਪੰਥ ਦੇ ਵੱਡੇ ਮੁੱਦਿਆਂ ਤੇ ਵੱਡੇ ਫੈਸਲੇ ਲੈਣ ਦਾ ਕੋਈ ਨੈਤਿਕ ਅਧਿਕਾਰ ਨਹੀਂ। ਸਗੋਂ ਮਾਣਯੋਗ ਅਦਾਲਤ ਨੇ ਤਾਂ ਮੌਜੂਦਾ ਸ਼੍ਰੋਮਣੀ ਕਮੇਟੀ ਦੀ ਲੀਡਰਸ਼ਿਪ ਨੂੰ ਆਰਜ਼ੀ ਪ੍ਰਬੰਧ ਦੇਖਣ ਲਈ ਕਿਹਾ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਲੀਡਰਸ਼ਿਪ 328 ਪਾਵਨ ਸਰੂਪਾਂ ਦੇ ਮੁੱਦੇ ਤੇ ਲਗਾਤਾਰ ਬਾਦਲਾਂ ਤੇ ਸ਼੍ਰੋਮਣੀ ਕਮੇਟੀ ਦੇ ਉਸ ਸਮੇਂ ਦੇ ਅਹੁਦੇਦਾਰਾਂ ਨੂੰ ਬਚਾਉਣ ਦਾ ਲਗਾਤਾਰ ਯਤਨ ਕਰ ਰਹੀ ਹੈ, ਪਰ ਖਾਲਸਾ ਪੰਥ ਇਸ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵੇਗਾ। ਅਸੀਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਅਪੀਲ ਕਰਦੇ ਹਾਂ ਕਿ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਵੱਡਾ ਨਹੀਂ, ਉਹ ਆਪਣੀ ਸੀਮਤ ਹੱਦ ਤੱਕ ਰਹੇ। ਉਹ ਰਾਤ ਦੇ ਹਨੇਰੇ ਵਿੱਚ ਬਿਨਾਂ ਪੰਥ ਦੀ ਪ੍ਰਵਾਨਗੀ ਲਿਆਂ ਅਕਾਲ ਤਖਤ ਦਾ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ ਬਣਿਆ ਹੈ। ਉਸ ਨੂੰ ਖਾਲਸਾ ਪੰਥ ਦੀ ਕੋਈ ਪ੍ਰਵਾਨਗੀ ਨਹੀਂ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 328 ਪਾਵਨ ਸਰੂਪਾਂ ਦੇ ਮਸਲੇ ਤੇ ਸਿੱਖ ਕੌਮ ਨੂੰ ਅੱਜ ਤੱਕ ਕੋਈ ਵੀ ਇਨਸਾਫ ਨਹੀਂ ਦੇ ਸਕੀ, ਸਗੋਂ ਲਗਾਤਾਰ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਕਿ ਹੁਣ ਦੂਜੇ ਪਾਸੇ ਪੰਥਕ ਸ਼ਖਸੀਅਤਾਂ ਨੇ ਪੰਜਾਬ ਸਰਕਾਰ ਤੇ ਦਬਾਅ ਬਣਾ ਕੇ ਲੰਮੇ ਸਮੇਂ ਬਾਅਦ ਦੋਸ਼ੀਆਂ ਵਿਰੁੱਧ FIR ਦਰਜ ਕਰਵਾ ਕੇ ਜਾਂਚ ਨੂੰ ਅੱਗੇ ਵਧਾਇਆ ਹੈ। ਇਸ ਨਾਲ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕੈਂਪ ਵਿੱਚ ਹਫੜਾ ਦਫੜੀ ਮੱਚ ਉੱਠੀ ਹੈ ਕਿ ਹੁਣ ਇਹ ਜਾਂਚ ਉਹਨਾਂ ਦੇ ਬੂਹੇ ਤੱਕ ਵੀ ਆਏਗੀ। ਇਸ ਲਈ ਉਹ ਪੰਜਾਬ ਸਰਕਾਰ ਵੱਲੋਂ ਕੀਤੀ ਜਾ ਰਹੀ ਜਾਂਚ ਨੂੰ ਦਬਾਉਣ ਲਈ ਕਈ ਤਰ੍ਹਾਂ ਦੇ ਹੱਥਕੰਡੇ ਅਪਣਾਏ ਜਾ ਰਹੇ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੁਦ ਸੰਵਿਧਾਨਕ ਸੰਸਥਾ ਹੈ ਤੇ ਕਾਨੂੰਨ ਦੇ ਦਾਇਰੇ ਅਨੁਸਾਰ ਚੱਲਦੀ ਹੈ। ਫਿਰ ਉਹ ਪੰਜਾਬ ਸਰਕਾਰ ਦੇ ਕਾਨੂੰਨਾਂ ਤੇ ਜਾਂਚ ਨੂੰ ਕਿਵੇਂ ਚੈਲੰਜ ਕਰ ਸਕਦੀ ਹੈ? ਪੰਥਕ ਆਗੂਆਂ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਉਹ ਪੰਥ ਦੀ ਨਵੀਂ ਲੀਡਰਸ਼ਿਪ ਚੁਣਨ ਲਈ ਤੁਰੰਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਕਰਵਾਏ।
ਇਸ ਤੋਂ ਇਲਾਵਾ ਬੇਨਤੀ ਹੈ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਸੰਬੰਧਿਤ ਪਾਵਨ ਸਰੂਪ ਜਿਹੜੇ ਚੋਰੀ ਹੋਏ ਨੇ, ਉਹਦੇ ਬਾਰੇ ਇਹਨਾਂ ਨੇ ਖੁਦ ਕਮੇਟੀ ਬਣਾਈ, ਖੁਦ ਦੋਸ਼ੀ ਬਣਾਏ ਪਾਏ ਗਏ ਈਸ਼ਰ ਸਿੰਘ ਨੇ, ਅਤੇ ਪੂਰੀ ਜਾਂਚ ਵੀ ਨਹੀਂ ਹੋਈ ਤੇ ਇਹਨਾਂ ਲੋਕਾਂ ਨੇ ਉਸ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਇਹਨਾਂ ਨੂੰ ਬੜੇ ਪਿਆਰ ਸਤਿਕਾਰ ਨਾਲ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਤੁਸੀਂ ਆਪਣੀਆਂ ਹੱਦਾਂ ਦੇ ਵਿੱਚ ਰਹੋ, ਹੱਦਾਂ ਕ੍ਰਾਸ ਨਾ ਕਰੋ। ਗੁਰੂ ਗ੍ਰੰਥ ਸਾਹਿਬ ਤੋਂ ਕੋਈ ਵੱਡਾ ਨਹੀਂ। ਇਹ ਮੈਂਬਰ ਆਉਂਦੇ ਰਹਿੰਦੇ ਆ, ਜਾਂਦੇ ਰਹਿੰਦੇ ਆ, ਕਮੇਟੀਆਂ ਨਵੀਆਂ ਬਣਦੀਆਂ ਰਹਿੰਦੀਆਂ, ਪੁਰਾਣੀਆਂ ਤੁਰੀਆਂ ਜਾਂਦੀਆਂ ਨੇ। ਇਹ ਚੱਲਦਾ ਹੈ ਤੇ ਇਹਨੇ ਚੱਲਦੇ ਰਹਿਣਾ। ਪਰ ਇਹ 328 ਪਾਵਨ ਸਰੂਪਾਂ ਦਾ ਹਿਸਾਬ ਜਿਹੜਾ ਹੈ, ਇਹ ਪੂਰਾ ਪੂਰਾ ਦੇਣਾ ਪਵੇਗਾ ਕਿ ਸਰੂਪ ਕਿਸ ਹਾਲਤ ਵਿੱਚ ਹਨ, ਕਿੱਥੇ ਹਨ, ਕਿਵੇਂ ਪਹੁੰਚਾਏ ਗਏ ਹਨ, ਉਹ ਕਿਹਨਾਂ ਨੇ ਪਹੁੰਚਾਏ ਆ, ਕਿਹਨਾਂ ਦੀ ਹਦਾਇਤ ਤੇ ਪਹੁੰਚਾਏ ਗਏ ਨੇ ਤੇ ਕਿੱਥੇ ਕਿੱਥੇ ਪਹੁੰਚਾਏ ਗਏ ਆ। ਇਹ ਸਾਰੀ ਦੀ ਸਾਰੀ ਜਾਣਕਾਰੀ ਇਹਨਾਂ ਨੂੰ ਦੱਸਣੀ ਪਏਗੀ। ਇਹ ਵੀ ਦੱਸਣਾ ਪਏਗਾ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਭਵਨ 'ਚ ਅੱਗ ਕਿੱਦਾਂ ਲੱਗੀ, ਉੱਥੇ ਸਰੂਪ ਜਿਹੜੇ ਸੀ ਉਹਨਾਂ ਦਾ ਸੰਸਕਾਰ ਕਿਸ ਤਰ੍ਹਾਂ, ਕਿਵੇਂ, ਕਿੱਥੇ ਤੇ ਕਿਸ ਹਾਲਾਤਾਂ 'ਚ ਕੀਤਾ ਗਿਆ ਔਰ ਉਹ ਕਿੰਨੇ ਸਰੂਪ ਸਨ, ਇਹ ਵੀ ਜਾਣਕਾਰੀ ਜਿਹੜੀ ਹੈ ਇਹਨਾਂ ਨੂੰ ਪੂਰੀ ਤਰ੍ਹਾਂ ਦੇਣੀ ਪਵੇਗੀ। ਔਰ ਇਸ ਤੋਂ ਇਲਾਵਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦੋਸ਼ੀ ਹੋ ਕੇ ਮੈਂਬਰ ਨਾ ਜਾਣ, ਸਗੋਂ ਇਹਨਾਂ ਮੈਂਬਰਾਂ ਵਿੱਚ ਵੀ ਕਈ ਜਾਗਦੀ ਜ਼ਮੀਰ ਵਾਲੇ ਮੈਂਬਰ ਹੋ ਸਕਦੇ ਆ। ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਬਗਾਵਤ ਕਰੋ ਇਹਨਾਂ ਦੇ ਵਿਰੁੱਧ ਔਰ ਇਹਨਾਂ ਨੂੰ ਇਨਸਾਫ ਕਰਨ ਵਾਸਤੇ, ਟਿਕਾਣੇ ਸਿਰ ਲਿਆਉਣ ਲਈ ਇਹਨਾਂ ਨੂੰ ਦੱਸੋ ਕਿ ਇਹ ਭਾਈ ਸਾਡੇ ਵਡੇਰੇ ਗੁਰੂ ਗ੍ਰੰਥ ਸਾਹਿਬ ਅੱਗੇ ਹੀ ਸਦਾ ਝੁਕਦੇ ਰਹੇ ਆ, ਮੱਥਾ ਟੇਕਦੇ ਰਹੇ ਗੁਰੂ ਦੇ ਹੁਕਮਾਂ ਅਨੁਸਾਰ, ਗਾਂਹ ਵੀ ਆਪਣੇ ਜਿਹੜੇ ਕਰਮ ਧਰਮ ਨੇ ਉਹ ਗੁਰੂ ਗ੍ਰੰਥ ਸਾਹਿਬ ਦੇ ਨਾਲ ਹੀ ਹੋਣੇ ਆ। ਤੇ ਗੁਰੂ ਗ੍ਰੰਥ ਸਾਹਿਬ ਤੋਂ ਬੇਮੁਖ ਹੋ ਕੇ ਬੇਮੁਖੀ ਕਮੇਟੀ ਦੇ ਮੈਂਬਰ ਜਿਹੜੇ ਉਹ ਆਪਣੀਆਂ ਜ਼ਬਾਨਾਂ ਦਾ ਤਾਲਾ ਬੰਦ ਨਾ ਰੱਖਣ, ਉਹ ਆਪਣੀ ਜ਼ਬਾਨ ਨੂੰ ਖੋਲ੍ਹਣ, ਆਪਣੀ ਜ਼ਮੀਰ ਨੂੰ ਜਗਾਉਣ ਤੇ ਜ਼ਮੀਰ ਨੂੰ ਜਗਾ ਕੇ ਖਾਲਸਾ ਪੰਥ ਨਾਲ ਤੇ ਗੁਰੂ ਗ੍ਰੰਥ ਸਾਹਿਬ ਦੇ ਨਾਲ ਖੜ੍ਹੇ ਹੋਣ, ਨਾ ਕਿ ਕੋਈ ਚੋਰ ਕਿਸਮ ਦੇ ਬੰਦਿਆਂ ਦੇ ਨਾਲ ਖੜ੍ਹੇ ਹੋ ਕੇ ਆਪਣੇ ਆਪ ਨੂੰ ਪਾਪ ਦੇ ਭਾਗੀ ਬਣਾਉਣ।
ਭਾਈ ਸਾਹਿਬ, ਚਲੋ ਮੈਂ ਜ਼ਿਆਦਾ ਤੇ ਨਹੀਂ ਤੁਹਾਡੇ ਨਾਲੋਂ ਸਿਆਣਾ ਹੈਗਾ, ਪਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਜਿਹੜਾ ਲੋਕਾਂ ਤੱਕ, ਸੰਗਤਾਂ ਤੱਕ, ਗੁਰਦੁਆਰਾ ਕਮੇਟੀਆਂ ਤੱਕ ਜਾਣ ਦੀ ਪ੍ਰਕਿਰਿਆ ਸੀ। ਜਦੋਂ ਆਫਸੈਟ ਪ੍ਰੈਸ ਆਈ ਆ, ਉਦੋਂ ਤੋਂ ਜ਼ਰੂਰ ਇਹਦਾ ਰਿਕਾਰਡ ਸ਼੍ਰੋਮਣੀ ਕਮੇਟੀ ਨੇ ਰੱਖਣਾ ਸ਼ੁਰੂ ਕੀਤਾ। ਇਸ ਤੋਂ ਪਹਿਲਾਂ ਦੁਕਾਨਾਂ ਦੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਭੇਟਾ ਦੇ ਕੇ ਜਿਹੜੇ ਆਪਣੇ ਸਥਾਨਾਂ ਤੇ ਲੋਕ ਲੈ ਕੇ ਜਾਂਦੇ ਰਹੇ ਨੇ। ਪਰ ਸਰੂਪ ਕਿਤੇ ਵੀ ਜਾਂਦਾ, ਮਰਿਆਦਾ ਦੇ ਅਨੁਸਾਰ ਹੀ ਜਾਂਦਾ। 328 ਪਾਵਨ ਸਰੂਪ ਇਹ ਤੇ ਨਹੀਂ ਹੈਗਾ ਕਿ ਮਰਿਆਦਾ ਤੋਂ ਬਗੈਰ ਗਏ ਹੋਣ, ਕਿਤੇ ਵੀ ਗਏ ਹੋਣ, ਜੇ ਪੈਸੇ ਦਾ ਮਾਮਲਾ ਹੈ। ਕੀ ਪੱਥਰ ਛਾਪਾ ਸੀ ਜਿਹੜੇ ਪ੍ਰੈਸਾਂ ਦੇ ਉੱਤੇ ਸਰੂਪ ਜਿਹੜੇ ਪਹਿਲੋਂ ਲੋਕਾਂ ਦੇ ਘਰਾਂ ਤੱਕ, ਕਮੇਟੀਆਂ ਤੱਕ ਜਾਂ ਸਥਾਨਾਂ ਤੱਕ ਪਹੁੰਚੇ ਨੇ, ਕੀ ਉਹਨਾਂ ਦਾ ਕੋਈ ਰਿਕਾਰਡ ਹੈ ਆ?
ਬੇਨਤੀ ਇਸ ਤਰ੍ਹਾਂ ਹੈ ਕਿ ਪੱਥਰ ਦੇ ਸਰੂਪ ਜਿਹੜੇ ਲਾਹੌਰ ਦੀ ਪ੍ਰਿੰਟਿੰਗ ਪ੍ਰੈਸ ਵਿੱਚ ਜਾਂ ਅੰਮ੍ਰਿਤਸਰ ਦੀ ਪ੍ਰਿੰਟਿੰਗ ਪ੍ਰੈਸ ਵਿੱਚ ਬਾਅਦ 'ਚ ਛਪੇ ਆ।
ਹਾਂਜੀ।
ਜਵਾਹਰ ਸਿੰਘ, ਕਿਰਪਾਲ ਸਿੰਘ ਔਰ ਇਸੇ ਤਰ੍ਹਾਂ ਜੀਵਨ ਸਿੰਘ, ਉਹਨਾਂ ਨੇ, ਜਾਂ ਫਕੀਰ ਸਿੰਘ ਜੀ ਐਂਡ ਸੰਜ਼, ਸਿੰਘ ਬ੍ਰਦਰ ਵਾਲੇ ਜਾਂ ਹੋਰ ਵੀ ਕਈਆਂ ਨੇ, ਇਹਨਾਂ ਨੇ ਸਰੂਪ ਛਾਪਦੇ ਰਹੇ ਆ।
ਹਾਂਜੀ।
ਉਹ ਬਹੁਤ ਪੁਰਾਣੀ ਗੱਲ ਹੋ ਗਈ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਹਾਂ, ਉਦੋਂ ਅਸੀਂ ਵੇਖਦੇ ਰਹੇ ਕਿ ਇਹਨਾਂ ਕੋਲੋਂ ਵੀ ਸਰੂਪ ਮਿਲ ਜਾਂਦੇ ਸੀ। ਉਸ ਤੋਂ ਬਾਅਦ
ਉਹਨਾਂ ਦਾ ਕੋਈ ਰਿਕਾਰਡ ਹੁੰਦਾ ਸੀ?
ਇਹ ਬੇਨਤੀ ਇਸ ਤਰ੍ਹਾਂ ਵੀ ਉਦੋਂ ਰਿਕਾਰਡ ਹੁੰਦਾ ਸੀ ਜਾਂ ਨਹੀਂ ਹੁੰਦਾ ਸੀ?
ਨਹੀਂ, ਨਹੀਂ, ਹੁੰਦਾ ਸੀ।
ਸਵਾਲ ਇਹ ਕਿ ਵੇਖੋ, ਬੇਨਤੀ ਹੈ, ਨਾ ਤਾਂ ਉਦੋਂ ਕੰਪਿਊਟਰ ਯੁੱਗ ਸੀ, ਨਾ ਹੀ ਉਦੋਂ ਅੱਜ ਵਾਲਾ ਸਿਸਟਮ ਸੀ, ਨਾ ਹੀ ਉਦੋਂ ਅੱਜ ਦੀ ਤਰ੍ਹਾਂ ਇੱਕ ਜਗ੍ਹਾ ਤੇ ਸਰੂਪ ਛਪਦੇ ਸਨ। ਅੱਜ ਇਹ ਫੈਸਲਾ ਹੈ ਪੰਥ ਵੱਲੋਂ ਕਿ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਸ਼੍ਰੋਮਣੀ ਕਮੇਟੀ ਹੀ ਛਾਪੇਗੀ। ਜਦੋਂ ਸ਼੍ਰੋਮਣੀ ਕਮੇਟੀ ਹੀ ਛਾਪੇਗੀ, ਫਿਰ ਉਹ ਵੱਧ ਵੀ ਨਹੀਂ ਛਾਪ ਸਕਦੀ, ਘੱਟ ਵੀ ਨਹੀਂ ਛਾਪ ਸਕਦੀ, ਤੇ ਉਹ ਜਿੰਨੇ ਛਪੇ ਨੇ ਉਹਨਾਂ ਦਾ ਪੂਰੇ ਦਾ ਪੂਰਾ ਰਿਕਾਰਡ ਉਹਨੇ ਰੱਖਣਾ ਹੋਏਗਾ। ਇਸੇ ਕਾਰਨ ਤਾਂ ਉਹ ਫਕੀਰ ਚੰਦ, ਫਕੀਰ ਸਿੰਘ ਵਗੈਰਾ ਜੋ ਸਨ ਪਹਿਲੇ ਪੁਰਾਣੇ, ਉਹਨਾਂ ਦੇ ਕੋਲੋਂ ਇਹ ਛਪਣ ਵਾਸਤੇ ਜਿਹੜੇ ਅਧਿਕਾਰ ਸੀ ਉਹ ਵਾਪਸ ਲਏ ਗਏ ਸੀ। ਤੇ ਜੇ ਉਹਨਾਂ ਵੇਲੇ ਤੇ ਸਗੋਂ ਇਹ ਬੇਅਦਬੀਆਂ ਨਹੀਂ ਹੋਈਆਂ, ਕਿਉਂਕਿ ਉਦੋਂ ਦੇ ਲੋਕ ਵੀ ਜਿਹੜੇ ਬੜੇ ਇਮਾਨਦਾਰ ਤੇ ਪੰਥ ਪ੍ਰਸਤ ਤੇ ਸਿੱਖੀ ਨੂੰ ਸਮਰਪਿਤ ਸਨ। ਪਰ ਅੱਜ ਕੱਲ੍ਹ ਦਾ ਜਿਹੜਾ ਜ਼ਮਾਨਾ ਆ ਗਿਆ ਹੈ, ਇਸ ਜ਼ਮਾਨੇ ਵਿੱਚ ਹਾਲਾਤ ਜਿਹੜੇ ਨੇ ਉਹ ਹੋਰ ਤਰ੍ਹਾਂ ਦੇ ਹੋ ਗਏ। ਇਸੇ ਲਈ ਸ਼੍ਰੋਮਣੀ ਕਮੇਟੀ ਇਕੱਲੀ ਨੂੰ ਅਧਿਕਾਰ ਦਿੱਤਾ ਗਿਆ ਇਸ ਸਰੂਪ ਛਾਪਣ ਦਾ।
ਪਰ ਦਿੱਲੀ ਕਮੇਟੀ
ਦੇਖੋ, ਬੰਬੇ ਵਿੱਚ ਮੈਂ ਨਾ ਕਈ ਵਾਰੀ ਗਿਆ, ਸਿੰਧੀ ਸਿੰਘਾਂ ਦੇ ਗੁਰਦੁਆਰੇ ਆ, ਉਹ ਇੰਨਾ ਸਤਿਗੁਰਾਂ ਦਾ ਸਤਿਕਾਰ ਕਰਦੇ ਆ, ਸਾਡੇ ਨਾਲੋਂ ਵੱਧ ਕੇ ਗੁਰੂ ਸਾਹਿਬ ਦਾ ਸਤਿਕਾਰ ਕਰਦੇ ਆ। ਉਹ ਕੀਰਤਨ ਵੀ ਕਰਦੇ ਆ, ਪ੍ਰਕਾਸ਼ ਵੀ ਕਰਦੇ ਆ, ਉਹ ਅਖੰਡ ਪਾਠ ਸਾਹਿਬ ਵੀ ਕਰਦੇ ਆ, ਉੱਥੇ ਕਥਾ ਕੀਰਤਨ ਵੀ ਕਰਦੇ ਆ, ਉੱਥੇ ਇਕੱਲੇ ਨਹੀਂ।
ਫਿਰ ਜਥੇਦਾਰ ਸਾਹਿਬ
ਇਸ ਤੋਂ ਇਲਾਵਾ ਮੈਂ ਇੱਕ ਵਾਰੀ ਬਾਹਰ ਗਿਆ ਤੇ ਉੱਥੇ ਗੁਰਦੁਆਰਾ ਸਿੰਧੀਆਂ ਦਾ ਹੈਗਾ ਮੈਲਬਰਨ 'ਚ। ਮੈਂ ਚਲੋ ਉਹਨਾਂ ਦੇ ਗੁਰਦੁਆਰਾ ਸਾਹਿਬ ਨਮਸਕਾਰ ਚੱਲਣ, ਜਿੱਥੇ ਉਹਨਾਂ ਬਣਿਆ ਸੀ, ਮੱਥਾ ਟੇਕਣ ਗਏ, ਨਮਸਕਾਰ, ਚਲੋ ਦੇਖਿਆ, ਉਹ ਸਾਰੇ ਸਿੰਘ ਕੀਰਤਨ ਕਰਨ ਡਏ ਸੀ, ਬੀਬੀਆਂ ਵੀ ਕੀਰਤਨ ਕਰਨ ਕੀਤਾ, ਉਹਨਾਂ ਵੀ ਕੀਤਾ। ਇਹ ਤੇ ਯਾਰ ਕੋਈ ਗੱਲ ਕਰਨ ਵਾਲੀ ਬਣਦੀ ਨਹੀਂ।
ਭਾਈ ਸਾਹਿਬ, ਅਸੀਂ ਟਰੈਕ ਤੋਂ ਭਟਕ ਗਏ ਆਂ। ਜਿਹੜੇ ਸ਼੍ਰੋਮਣੀ ਕਮੇਟੀ ਨੇ 16 ਬੰਦੇ
ਭੂਮਿਕਾ ਨਿਭਾਉਣੀ ਚਾਹੀਦੀ ਹੈ ਜੀ ਇਸ ਮਾਮਲੇ ਦੇ, 328 ਪਾਵਨ ਸਰੂਪਾਂ ਦੇ ਮਾਮਲੇ ਵਿੱਚ ਜਥੇਦਾਰ ਨੂੰ ਕੀ ਭੂਮਿਕਾ ਨਿਭਾਉਣੀ ਚਾਹੀਦੀ? ਕੀ ਗਲਤ ਭੂਮਿਕਾ ਨਿਭਾ ਰਹੇ ਆਪਣੀ ਇਸ ਵਕਤ ਉਹ?
ਬਿਲਕੁਲ ਗਲਤ ਨਿਭਾ ਰਹੇ।
ਭਾਈ ਸਾਹਿਬ, ਜਿਹੜੇ
ਜਥੇਦਾਰ ਨੂੰ ਇਹ ਕਹਿਣਾ ਚਾਹੀਦਾ ਹੈ, ਜਥੇਦਾਰ ਨੂੰ ਇਹ ਕਹਿਣਾ ਚਾਹੀਦਾ ਵੀ ਤੁਹਾਡੇ ਕੋਲ ਜੋ ਵੀ ਰਿਕਾਰਡ ਹੈ, ਕੋਈ ਬਿੱਲ ਬੁੱਕਾਂ ਨੇ, ਕੋਈ ਤੁਹਾਡੇ ਕੋਲ ਸਰੂਪ ਕਿੱਦਾਂ ਲਿਜਾਂਦੇ ਆ, ਕੌਣ ਲਗਾਏ ਆ, ਕੀ ਸਿਫਾਰਸ਼ ਤੇ ਗਏ, ਕਿਉਂਕਿ ਇਹ ਮਰਯਾਦਾ ਇੱਕ ਬਣੀ ਹੋਈ ਹੈ ਕਿ ਸ਼੍ਰੋਮਣੀ ਕਮੇਟੀ ਦਾ ਮੈਂਬਰ ਜਿਹੜਾ ਉਹ ਸਿਫਾਰਸ਼ ਕਰਦਾ ਕਿ ਇੱਥੇ ਲੋੜ ਹੈ, ਇੱਥੇ ਸਤਿਕਾਰ ਰੱਖਿਆ ਜਾ ਸਕਦਾ ਹੈ, ਇੱਥੇ ਦੀ ਆ ਪੋਜੀਸ਼ਨ ਠੀਕ ਹੈ। ਫਿਰ ਉਸ ਪੰਚਾਇਤ ਦੇ ਦਸਤਖਤ ਹੁੰਦੇ ਆ, ਫਿਰ ਬਕਾਇਦਾ ਉਹ ਲੈਣ ਆਉਂਦੇ ਨੇ। ਕਈ ਥਾਈਂ ਇਹਨਾਂ ਨੂੰ ਕਹਿੰਦੇ ਨੇ ਤੇ ਇਹ ਛੱਡ ਕੇ ਆਉਂਦੇ ਆ। ਉਹ ਸਾਰੇ ਦਾ ਸਾਰਾ ਜਿਹੜਾ ਸਿਸਟਮ ਹੈ ਨਾ, ਉਹ ਇਹਨਾਂ ਨੂੰ, ਉਹਨੂੰ ਇਹ ਕਹਿਣਾ ਚਾਹੀਦਾ ਸੀ ਕਿ ਧਾਮੀ ਜਾਂ ਉਹਨਾਂ ਦੀ ਜੋ ਵੀ ਸ਼੍ਰੋਮਣੀ ਕਮੇਟੀ ਹੈ, ਉਹ ਸਾਰੇ ਦਾ ਸਰਕਾਰ ਰਿਕਾਰਡ ਪੰਥ ਦੀ ਸੰਤੁਸ਼ਟੀ ਨਹੀਂ ਹੋ ਰਹੀ। ਪੰਥ ਨਿਰਾਸ਼ ਇਹ ਗੱਲ ਦੇ ਤੋਂ। ਪੰਥ ਧਰਨਾ ਦੇ ਕੇ ਉਹ ਆਪਣੇ ਵਡਾਲਾ ਸਾਹਿਬ ਬੈਠੇ ਸੀ, ਹੋਰ ਵੀ ਬੈਠੇ ਸਨ, ਸਾਰੇ ਲੜ ਰਹੇ ਆ, ਰੌਲਾ ਪਾਉਂਦੇ ਆ। ਇਹ ਸਾਰੇ ਦਾ ਸਾਰਾ ਰਿਕਾਰਡ ਜਿਹੜਾ ਪੰਥ ਦੇ ਸਾਹਮਣੇ ਰੱਖੋ ਤੇ ਪੰਥ ਇਹਦੀ ਜਾਂਚ ਕਰੇ। ਫਿਰ ਹੋ ਸਕਦਾ ਸੀ ਸਰਕਾਰ ਤੱਕ ਗੱਲ ਹੀ ਨਾ ਜਾਂਦੀ, FIR ਹੀ ਨਾ ਹੁੰਦੀ। ਇਹਦਾ ਮਸਲੇ ਦਾ ਹੱਲ ਪੰਥ ਕਰਦਾ। ਜਿਹੜੇ ਦੋਸ਼ੀ ਹੁੰਦੇ ਉਹਨਾਂ ਨੂੰ ਕਹਿੰਦੇ ਦਿਓ ਅਸਤੀਫੇ, ਸ਼੍ਰੋਮਣੀ ਕਮੇਟੀ ਤੋਂ ਬਾਹਰ ਨਿਕਲੋ। ਜਿਹੜੇ ਮੁਲਾਜ਼ਮ ਹੁੰਦੇ
ਉਹਨਾਂ ਨੂੰ ਕੱਢ ਚੁੱਕੇ ਨਾ, 16 ਬੰਦੇ ਕੱਢ ਦਿੱਤੇ ਉਹਨਾਂ ਨੇ।
ਉਹ 16 ਬੰਦੇ ਕੱਢ ਕਾਹਦੇ ਦਿੱਤੇ? ਜਿਨ੍ਹਾਂ ਨੂੰ ਪੈਸੇ ਮਿਲਣੇ ਸੀ ਬਾਅਦ ਚ ਜਾ ਕੇ, ਉਹਨਾਂ ਨੂੰ ਪਹਿਲਾਂ ਹੀ ਆਪੇ ਹੀ ਕਹਿ ਤਾ ਵੀ ਰਿਟਾਇਰਮੈਂਟ ਲੈ ਲਓ, ਆਪਣੇ ਜਿਹੜੇ ਫਾਇਦੇ ਲੈ ਲਓ ਤੇ ਜਾਓ।
ਭਾਈ ਸਾਹਿਬ, ਮੈਂ ਤੁਹਾਨੂੰ ਇੱਕ ਧਿਆਨ ਚ ਲਿਆਉਣਾ
ਤੁਹਾਡੇ ਸਾਹਮਣੇ ਨਹੀਂ ਗਾ ਤੁਹਾਡਾ ਸਕੱਤਰ ਦਾ ਇੱਕ ਦਾ ਮਸਲਾ ਵੀ ਉਹਨੂੰ ਕਹਿ ਦਿੱਤਾ ਗਿਆ ਵੀ ਤੂੰ ਆਪਣੇ ਜਿੰਨੇ ਤੇਰੇ ਬੈਨੀਫਿਟ ਨੇ, ਤੇਰੇ ਤੇ ਕੇਸ ਚੱਲ ਸਕਦਾ ਹੈ, ਸਮੱਸਿਆ ਆ ਸਕਦੀ ਹੈ, ਤੂੰ ਆਪਦੇ ਬੈਨੀਫਿਟ ਲੈ, ਸਾਰੇ ਬੈਨੀਫਿਟ ਲੈ ਲੈ, ਤੇ ਅਗਲੇ ਦਿਨ ਕਹਿ ਤਾ ਜੀ ਮੈਂ ਅਸਤੀਫਾ ਦੇ ਰਿਹਾ।
ਚਲੋ ਭਾਈ ਸਾਹਿਬ, ਇੱਕ ਗੱਲ ਕਰਨ ਦੇ ਆ।
ਜਦੋਂ ਸਿਸਟਮ ਹੀ ਸਾਰਾ ਗਲਤ ਹੋ ਗਿਆ, ਕਰੀਏ ਕੀ?
ਸਾਨੂੰ ਜਿਹੜਾ ਮੈਸੇਜ ਹੈ ਪ੍ਰੈਸ ਕਾਨਫਰੰਸ ਦਾ ਭੋਮਾ ਜੀ ਵੱਲੋਂ ਬਤੌਰ ਜਿਹੜਾ ਚੇਅਰਮੈਨ ਧਰਮ ਪ੍ਰਚਾਰ ਕਮੇਟੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਇਆ, ਇਹ ਅਧਿਕਾਰਤ ਮੰਚ ਜਿਹੜਾ ਇਸ ਟਾਈਮ ਜਿਹੜਾ ਤੁਸੀਂ ਵਰਤਣ ਦੇ ਜੋ ਭੋਮਾ ਜੀ ਦੇ ਮੈਸੇਜ ਦੇ ਆਧਾਰ ਦੇ ਉੱਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੰਚ ਹੈ, ਪਰ ਤੁਸੀਂ ਜਥੇਦਾਰ ਨੂੰ ਮਾਨਤਾ ਨਹੀਂ ਦੇਂਦੇ, ਦਿੱਲੀ ਕਮੇਟੀ ਮਾਨਤਾ ਦੇਂਦੀ ਹੈ। ਇਹ ਦੋਗਲੀ ਨੀਤੀ ਕਿਉਂ ਹੈ? ਇਹ ਮੰਚ ਉਹਨਾਂ ਦਾ।
ਨਹੀਂ, ਸਾਡਾ ਮੰਚ।
ਸੁਣ ਲਓ, ਸੁਣ ਲਓ।
ਇਹਦਾ ਮਤਲਬ ਇਹ ਤਾਂ ਨਹੀਂ ਇਹ ਗੁਰੂ
ਅਸੀਂ ਦਰਬਾਰ ਸਾਹਿਬ ਜਾ ਕੇ ਵੀ ਪ੍ਰੈਸ ਉੱਥੇ ਵੀ ਕਰਦੇ ਹਾਂ।
ਉੱਥੇ ਵੀ ਕਰ ਸਕਦੇ ਹਾਂ।
ਤੁਸੀਂ ਆਪਣਾ ਮੈਸੇਜ
ਅਸੀਂ ਆਪਣੀ ਯਾਦਗਾਰ ਜਿੱਥੇ ਸੰਤ ਜਰਨੈਲ ਸਿੰਘ ਦੀ, ਉੱਥੇ ਵੀ ਕਈ ਵਾਰੀ ਪ੍ਰੈਸ ਨੂੰ ਕਿਹਾ।
ਆਪਾਂ ਉੱਥੇ ਨਹੀਂ ਜਾਂਦੇ। ਆਪਾਂ ਆਪਾਂ ਸੰਤਾਂ ਦੀ
ਚਲੋ ਛੱਡੋ ਯਾਰ।
ਇਹ ਸੱਦਾ ਏਦਾਂ ਨਹੀਂ, ਮੈਂ ਸੱਦਾ ਤਾਂ ਮੈਂ ਦੱਸਦਾ ਤੁਹਾਨੂੰ।
ਇਹ ਹੁਣ ਕਿਸੇ ਇਕੱਲੇ ਦੀ ਹੋ ਗਈ।
ਮੈਸੇਜ ਉਹਨਾਂ ਨੂੰ ਆਇਆ, ਮੈਂ ਸੁਨੇਹਾ।
ਤੇ ਮੈਸੇਜ ਤੇ ਇੱਕ ਹੀ ਬੰਦੇ ਲਿਆਉਣਾ, ਭਾਈ ਸਾਹਿਬ ਵੱਲੋਂ ਆ ਜਾਂਦਾ, ਇਹਨਾਂ ਵੱਲੋਂ ਆ ਜਾਂਦਾ, ਇਹਨਾਂ ਵੱਲੋਂ ਆ
ਬੇਨਤੀ ਹੈ ਜੀ, ਮੈਂ ਦੱਸਦਾ। ਇਹਨੂੰ ਮੈਂ ਸਵੇਰੇ ਬੁਲਾਇਆ ਸੀ।
ਹਾਂਜੀ।
ਇਹ ਘਰੇ ਗਿਆ ਸੀ ਮੇਰੇ ਕੋਲ। ਮੇਰੀ ਅਸਲ 'ਚ ਸਿਹਤ ਠੀਕ ਨਹੀਂ ਸੀ।
ਹਾਂਜੀ।
ਪਹਿਲਾਂ ਚਲੇ ਗਏ ਅਨੰਦਪੁਰ ਸਾਹਿਬ, ਫਤਿਹਗੜ੍ਹ ਸਾਹਿਬ, ਉੱਧਰ ਸਾਰੇ। ਫਿਰ ਇੱਕ ਦਿਨ ਮਨਾਮੇ ਦੇ ਬੇਟੇ ਦਾ ਭੋਗ ਸੀ ਪਰਸੋਂ, ਉੱਧਰ ਚਲੇ ਗਏ। ਕੱਲ੍ਹ ਵੀ ਕਿਤੇ ਗਏ ਰਹੇ, ਠੰਡ ਲੱਗ ਗਈ, ਮੈਨੂੰ ਬੁਖਾਰ ਹੋਇਆ ਸੀ। ਘਰੇ ਆਇਆ, ਘਰੇ ਹੀ ਆ ਲਿਖਿਆ ਗਿਆ। ਘਰੇ ਮੈਂ ਬੋਲਿਆ, ਮੈਂ ਕਿਹਾ ਤੂੰ ਨਾ ਸਾਰੇ ਪੱਤਰਕਾਰਾਂ ਨੂੰ ਸੱਦਾ ਦੇ ਦੇ।
ਸਵਾਲ ਬਿਲਕੁਲ ਜਾਇਜ਼ ਸੀ।
ਭਾਈ, ਇੱਕ ਮਿੰਟ।
ਉਹ ਦੱਸ ਗਲਤ ਹੈਗਾ ਇਹ ਆ ਕਿ ਉਹ ਕਹਿੰਦਾ
ਉਹ ਗੱਲ ਵੀ ਕਰ ਲੈਂਦੇ। ਨਹੀਂ, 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 ਨੋ, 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 ਨੋ।
ਮੈਂ ਦਿੱਲੀ ਕਮੇਟੀ, ਦਿੱਲੀ ਕਮੇਟੀ ਦੀ ਗੱਲ
ਸੰਸਥਾ ਨੂੰ ਪੰਥ ਦੀ
ਅਸੀਂ ਤਾਂ ਪੰਥ ਦੀ ਗੱਲ ਕਰ ਰਹੇ ਹਾਂ। ਦਿੱਲੀ ਕਮੇਟੀ ਵੀ ਪੰਥ ਦਾ ਇੱਕ ਹਿੱਸਾ ਹੈ।
ਨਹੀਂ, ਅੰਮ੍ਰਿਤਪਾਲ ਜੀ, ਜੇ ਸ਼੍ਰੋਮਣੀ ਕਮੇਟੀ ਦੇ ਇਨਫੋਰਮੇਸ਼ਨ ਦਫ਼ਤਰ ਸਾਰਾ ਪੰਥ ਜਾ ਕੇ ਪ੍ਰੈਸ ਕਾਨਫਰੰਸਾਂ ਕਰ ਸਕਦਾ, ਮੇਰੀ ਗੱਲ ਸੁਣੋ ਧਿਆਨ ਨਾਲ। ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਮੈਸੇਜ ਦੀ ਗੱਲ
ਮੇਰੀ ਯਾਰ ਗੱਲ ਸੁਣੋ। ਹੁਣ ਮੇਰੀ ਵੀ ਗੱਲ ਸੁਣੋ ਨਾ। ਜੇ ਸ਼੍ਰੋਮਣੀ
ਸਾਨੂੰ ਨਹੀਂ ਪਤਾ ਉਹਦੇ ਚ ਨੁਮਾਇੰਦੇ ਕਿਹੜੇ।
ਨਹੀਂ, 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 ਨਹੀਂ। ਜੇ ਸ਼੍ਰੋਮਣੀ ਕਮੇਟੀ ਦੇ ਇਨਫੋਰਮੇਸ਼ਨ ਦਫ਼ਤਰ ਸਕੱਤਰ ਤੇ ਦਿੱਲੀ ਕਮੇਟੀ ਦੇ ਦਫ਼ਤਰ ਚ ਕਿਉਂ ਨਹੀਂ ਹੋ ਸਕਦੀਆਂ?
ਦੇਖੋ, ਬੇਨਤੀ ਇਹ ਆ ਕਿ ਇਹ ਮੈਂ ਪਹਿਲਾਂ ਨਾ ਸਖੀਰੇ ਨੂੰ ਫੋਨ ਕਰਨਾ ਸੀ।
ਛੱਡੋ ਯਾਰ।
ਸਖੀਰੇ ਨਾਲ ਮੇਰੀ ਗੱਲ ਨਹੀਂ ਹੋਈ। ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਮੇਰੀ ਸਿਹਤ ਠੀਕ ਨਹੀਂ ਹੈਗੀ ਤੇ ਤੁਸੀਂ ਨਾ ਜਾ ਕੇ ਉਹਨਾਂ ਨੂੰ ਕਰ ਦਿਓ। ਤੇ ਪ੍ਰੈਸ ਨੋਟ ਹੁਣ ਪੜ੍ਹ ਕੇ ਵੀ ਮੈਂ ਹੀ ਸੁਣਾਇਆ ਤੇ ਤੁਹਾਨੂੰ ਬੇਨਤੀ ਕੀਤੀ ਹੈ, ਇਹ ਗੱਲਾਂ ਨਹੀਂ ਹੈਗੀਆਂ। ਦਿੱਲੀ ਕਮੇਟੀ ਦਾ ਜੇ ਇਹ ਸੰਸਥਾਵਾਂ, ਇਹ ਗੁਰੂ ਕੇ ਪੈਸੇ ਨਾਲ ਬਣੀਆਂ।
ਮੈਸੇਜ ਦੀ ਗੱਲ ਕਰਦੇ ਨੇ।
ਸਾਡੇ ਗੁਰੂ ਕੇ ਪੈਸੇ ਨਾਲ ਬਣੀਆਂ ਨੇ।
ਭਾਜੀ,
ਅਸੀਂ ਬੈਠ ਕੇ
ਤੁਹਾਡੇ ਵੱਲੋਂ ਮੈਸੇਜ
ਜੇ ਉਹ ਮਾਨਤਾ ਨਹੀਂ ਦਿੰਦੇ, ਅਕਾਲ ਤਖਤ ਦੇ ਜਥੇਦਾਰ ਨੂੰ ਮਾਨਤਾ ਨਹੀਂ ਦਿੰਦੇ, ਇਹਦਾ ਮਤਲਬ ਉਹ ਕਹਿੰਦੇ ਵੀ 328 ਸਰੂਪ ਆ ਜਿਹੜੇ ਜਿੱਥੇ ਮਰਜ਼ੀ ਜਾਈ ਜਾਣ।
ਉਹ ਮਾਨਤਾ ਦਿੰਦੇ ਪਏ ਨੇ। ਦਿੱਲੀ ਕਮੇਟੀ ਮਾਨਤਾ
ਮੰਨ ਲਓ ਮਾਨਤਾ ਦਿੰਦੀ ਆ, ਪਰ ਉਹ ਇਹ ਤਾਂ ਨਹੀਂ ਕਹਿੰਦੀ ਵੀ 328 ਸਰੂਪ ਤੁਸੀਂ ਗੁੰਮ ਕਰ ਦਿਓ। ਇਹ ਤਾਂ ਗੜਗੱਜ ਦੇ ਵੀ ਆਉਣ ਤੋਂ ਪਹਿਲੋਂ ਸਰੂਪ ਹੋਏ ਨੇ। ਇਹ ਧਾਮੀ ਸਾਹਿਬ ਦੇ ਵੀ, ਇਹ ਤਾਂ ਜਾਣ ਕੇ ਆਪਦੇ ਗਲ 'ਚ ਗਲਾਵਾਂ ਪਾ ਰਹੇ, ਜਿਹੜੇ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਨ।
ਦੇਖੋ ਜੀ, ਪੁਰਾਣੇ ਸਮੇਂ ਤੋਂ ਭਾਈ ਚਮਨ ਲਾਲ ਜੀ ਕੀਰਤਨ ਕਰਦੇ ਹੁੰਦੇ ਸੀ, ਉਹਨਾਂ ਦੇ ਵੀ ਵਾਲ ਕੱਟੇ ਸੀ, ਸ਼ੇਵ ਸੀ। ਉਦੋਂ ਵੀ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈਗੇ ਸੀ, ਉਹਨਾਂ ਨੇ ਕਿੰਤੂ ਪਰੰਤੂ ਕਿਉਂ ਨਹੀਂ ਕੀਤੀ?
ਬੇਨਤੀ ਇਸ ਤਰ੍ਹਾਂ ਹੈ ਜੀ, ਤੁਹਾਨੂੰ ਸ਼ਾਇਦ ਨਾ ਜਾਣਕਾਰੀ ਹੋਵੇ, ਜਿਹੜੇ ਗੁਰਦੁਆਰੇ ਸਾਹਿਬ ਪੰਥ ਵਿੱਚ ਆਮ ਪ੍ਰਚਲਿਤ ਨੇ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾਂ ਹਰ ਥਾਂ ਤੇ, ਉੱਥੇ ਸਭ ਕੁਝ ਇਸ ਤਰ੍ਹਾਂ ਹੁੰਦਾ। ਜਿਹੜੇ ਸ਼੍ਰੋਮਣੀ ਕਮੇਟੀ ਜਾਂ ਦਿੱਲੀ ਕਮੇਟੀ ਕੋਲ ਜਿਹੜੇ ਇਤਿਹਾਸਕ ਗੁਰਦੁਆਰੇ ਆ, ਉਹਨਾਂ ਦੀ ਇੱਕ ਵੱਖਰੀ ਮਰਯਾਦਾ ਬਣੀ ਹੋਈ ਹੈ। ਜਿਹੜੀ ਪੰਥਕ ਮਰਯਾਦਾ, ਜਿਹੜੀ ਮਤਲਬ ਕਿ ਜਿਹੜੇ ਇਤਿਹਾਸਕ ਗੁਰਦੁਆਰੇ ਨਾ, ਗੁਰੂ ਸਾਹਿਬਾਨਾਂ ਨਾਲ ਸੰਬੰਧਿਤ ਜਾਂ ਬਾਬਾ ਬੁੱਢਾ ਸਾਹਿਬ ਜਾਂ ਜਿਸ ਤਰ੍ਹਾਂ ਵੀ ਹੈ, ਉਹਨਾਂ ਦੇ ਵਿੱਚ ਇੱਕ ਮਰਯਾਦਾ ਹੈ ਵੀ ਉਹਦੇ 'ਚ ਇੱਦਾਂ ਇਸ ਤਰ੍ਹਾਂ ਦਾ ਸਿੱਖ ਜਿਹੜਾ ਉਹ ਕਿਰਿਆ ਕਰਮ ਜੋ ਵੀ ਹੈਗਾ ਉਹ ਸਾਰਾ ਨਿਭਾਏਗਾ। ਤੇ ਜਿਹੜੇ ਦੂਸਰੇ ਉੱਥੇ ਸਾਰਾ ਸਿੱਖ ਕਰਦੇ ਆ।
ਬੰਦੇ ਨਾਂ ਲੈ ਦੋ।
ਹਾਂਜੀ।
ਚਲੋ, ਧੰਨਵਾਦ।
ਸਰਦਾਰ ਬੇਅੰਤ ਸਿੰਘ ਜੀ, ਜਨਰਲ ਸਾਹਿਬ ਦੇ ਖਿਆਲਾ ਸਾਹਿਬ।
ਖਿਆਲਾ ਸਾਹਿਬ।
ਆ ਸਾਰੇ ਨਾਂ ਨੋਟ ਕਰ ਲਓ।
ਸੁਖਜਿੰਦਰ ਸਿੰਘ ਜੀ।
ਠੀਕ ਹੈ ਜੀ।
ਮਜੀਠੀਆ। ਇੱਧਰ।